ਮੌਸਮ ਦਾ ਮਿਜਾਜ਼ ਕਾਫੀ ਤਪਸ਼ ਭਰਿਆ ਹੈਗਾ, ਜਿਹਦੇ ਵਿੱਚ ਲੋਕਾਂ ਨੂੰ ਬਾਹਰ ਨਿਕਲਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਮੌਸਮ ਵਿਭਾਗ ਦੇ ਵੱਲੋਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਸ ਦੇ ਉੱਪਰ ਵਿਸਥਾਰ ਦੇ ਵਿੱਚ ਗੱਲਬਾਤ ਕਰਾਂਗੇ ਕਿ ਆਖਰ ਅੱਤ ਦੀ ਗਰਮੀ ਤੋਂ ਕਿਸ ਤਰ੍ਹਾਂ ਦੇ ਨਾਲ ਬਚਿਆ ਜਾਵੇ।
ਉਹ ਮਨੁੱਖਾਂ ਲਈ ਕੋਈ ਨੁਕਸਾਨਦੇਹ ਨਹੀਂ ਹੈ, ਲੇਕਿਨ ਮਨੁੱਖਾਂ ਨੂੰ ਅਕਲ ਨਾਲ ਕੰਮ ਲੈਣਾ ਪੈਣਾ। ਹਾਂ, ਥੋੜਾ ਗਰਮੀ ਜਲਦੀ ਚਾਲੀ ਟੱਪ ਗਿਆ, ਚਾਲੀ ਅਰਲੀ, ਹਲੇ ਮਈ ਦਾ ਮਹੀਨਾ ਸ਼ੁਰੂ ਹੋਇਆ ਤੇ ਮਈ 'ਚ ਹੀ ਚਾਲੀ ਟੱਪ ਜਾਣਾ ਕੋਈ ਅੱਛੇ ਸੰਕੇਤ ਨਹੀਂ ਹੈਗੇ।
ਹੂੰ ਹਲੇ ਸ਼ੁਰੂਆਤ ਹੈ ਜੀ।
ਸਰਕਾਰਾਂ ਟਾਈਮਿੰਗ ਵੀ ਚੇਂਜ ਕਰ ਦਿੰਦੀਆਂ, ਸ਼ਿਫਟਾਂ ਵਾਲੇ ਸਕੂਲ ਵੀ ਸਵੇਰੇ ਹੋ ਜਾਂਦੇ ਨੇ, ਬੜਾ ਕੁਝ ਸਰਕਾਰਾਂ ਵੀ ਬਹੁਤ ਪ੍ਰਯਾਸ ਕਰਦੀਆਂ ਨੇ, ਲੇਕਿਨ ਐਜ਼ ਏ ਹੋਲ ਇਨਸਾਨ ਨੂੰ ਖੁਦ ਹੀ ਮਿਹਨਤ ਕਰਨੀ ਪਏਗੀ। ਆਪਣਾ ਮਦਦਗਾਰ ਅਸੀਂ ਖੁਦ ਹੀ ਬਣ ਸਕਦੇ ਹਾਂ।
ਸੋ ਮੌਸਮ ਦਾ ਮਿਜਾਜ਼ ਕਾਫੀ ਤਪਸ਼ ਭਰਿਆ ਹੈਗਾ, ਜਿਹਦੇ ਵਿੱਚ ਲੋਕਾਂ ਨੂੰ ਬਾਹਰ ਨਿਕਲਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਸ ਦੇ ਉੱਪਰ ਵਿਸਥਾਰ ਦੇ ਵਿੱਚ ਗੱਲਬਾਤ ਕਰਾਂਗੇ ਕਿ ਆਖਰ ਅੱਤ ਦੀ ਗਰਮੀ ਤੋਂ ਕਿਸ ਤਰ੍ਹਾਂ ਦੇ ਨਾਲ ਬਚਿਆ ਜਾਵੇ। ਮੇਰੇ ਨਾਲ ex assistant professor H K Kharbanda ਮੌਜੂਦ ਨੇ, ਜੋ ਕਿ ਤੁਹਾਨੂੰ ਤਪਸ਼ ਅਤੇ ਲੂਹ ਤੋਂ ਬਚਣ ਦੇ ਨੁਕਤੇ ਦੱਸਣਗੇ ਅਤੇ ਨਾਲ ਹੀ ਅਜਿਹੇ ਮੌਸਮ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇਨਸਾਨੀ ਜ਼ਿੰਦਗੀ ਦੇ ਉੱਪਰ ਪ੍ਰਭਾਵ ਪੈਂਦਾ, ਉਸ ਦੇ ਬਾਰੇ ਜਿਹੜੀ ਹਰੇਕ ਜਾਣਕਾਰੀ ਸਾਂਝੀ ਕਰਨਗੇ। ਸਰ, ਕਿਵੇਂ ਹੁਣ ਜਿਵੇਂ ਕਿ ਤਾਪਮਾਨ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ, ਕਿੰਨਾ ਕੁ ਨੁਕਸਾਨਦੇਹ ਹੈਗਾ ਮਨੁੱਖਾਂ ਦੇ ਲਈ?
ਦੇਖੋ, ਮਨੁੱਖਾਂ ਲਈ ਕੋਈ ਨੁਕਸਾਨਦੇਹ ਨਹੀਂ ਹੈ, ਲੇਕਿਨ ਮਨੁੱਖਾਂ ਨੂੰ ਅਕਲ ਨਾਲ ਕੰਮ ਲੈਣਾ ਪੈਣਾ। ਹਾਂ, ਥੋੜਾ ਗਰਮੀ ਜਲਦੀ ਚਾਲੀ ਟੱਪ ਗਿਆ, ਚਾਲੀ ਅਰਲੀ, ਹਲੇ ਮਈ ਦਾ ਮਹੀਨਾ ਸ਼ੁਰੂ ਹੋਇਆ ਤੇ ਮਈ 'ਚ ਹੀ ਚਾਲੀ ਟੱਪ ਜਾਣਾ ਕੋਈ ਅੱਛੇ ਸੰਕੇਤ ਨਹੀਂ ਹੈਗੇ।
ਹੂੰ ਹਲੇ ਸ਼ੁਰੂਆਤ ਹੈ ਜੀ। ਹੂੰ
ਐਨਵਾਇਰਮੈਂਟ ਨੂੰ ਲੈ ਕੇ ਗਲੋਬਲ ਵਾਰਮਿੰਗ ਚੱਲ ਰਹੀ ਹੈ। ਇਹ ਦੇਖੋ, ਇਹਦੇ ਲਈ ਮਨੁੱਖ ਖੁਦ ਜ਼ਿੰਮੇਦਾਰ ਹੈ।
ਹੂੰ
ਮਨੁੱਖ ਖੁਦ ਇਸ ਲਈ ਜ਼ਿੰਮੇਦਾਰ ਹੈ ਕਿ ਪੇੜ ਪੌਦੇ ਅਸੀਂ ਕੱਟਤੇ, ਅੰਨ੍ਹੇਵਾਹੀ ਕੰਸਟਰਕਸ਼ਨ ਕਰ ਦਿੱਤੀ, ਕੁਦਰਤ ਦੇ ਨੋਰਮਸ ਨਹੀਂ ਫੋਲੋ ਕੀਤੇ।
ਹੂੰ
ਚੰਡੀਗੜ੍ਹ ਤੇ ਬੈਂਗਲੌਰ ਦੋ ਸ਼ਹਿਰ ਐਸੇ ਨੇ ਹਿੰਦੁਸਤਾਨ ਜਿਹਨੂੰ ਪਾਰਕਾਂ ਦਾ ਸ਼ਹਿਰ ਕਿਹਾ ਜਾਂਦਾ ਹੈ, ਔਰ ਇੱਥੇ ਸਪੈਸ਼ਲੀ ਜੰਗਲ ਛੱਡੇ ਹੋਏ ਨੇ ਸ਼ਹਿਰ 'ਚ।
ਹੂੰ ਜੀ। ਹੂੰ
ਗਵਰਨਮੈਂਟ ਵੱਲੋਂ ਨੋਟੀਫਿਕੇਸ਼ਨ ਦੇ ਰਾਹੀਂ ਤੀਹ ਤੋਂ ਚਾਲੀ ਪਰਸੈਂਟ ਏਰੀਆ ਸਪੈਸੀਫਿਕਲੀ ਜੰਗਲ ਲਗਾਏ ਗਏ ਨੇ ਬਸਣ ਤੋਂ ਬਾਅਦ ਵੀ, ਤਾਂ ਕਿ ਫੋਰੈਸਟ ਏਰੀਆ ਰਹੇ, ਔਰ ਉਹ ਫੋਰੈਸਟ ਏਰੀਆ ਉਹਦੇ 'ਚ ਪੂਰਾ ਸੀਲ ਕਰਕੇ ਸਿਰਫ ਫੋਰੈਸਟ ਬਣਾਏ ਜਾ ਰਹੇ ਨੇ।
ਹੂੰ ਹੂੰ
ਸੋ ਇਦਾਂ ਦੇ ਜਿਹੜੇ ਉਪਾਅ ਨੇ ਉਹ ਬਾਕੀ ਸ਼ਹਿਰਾਂ 'ਚ ਵੀ ਹੋਣੇ ਚਾਹੀਦੇ ਨੇ, ਔਰ ਜੇ ਪੂਰੀ ਗ੍ਰੀਨਰੀ ਰਹੇਗੀ ਤੇ ਬਰਸਾਤ ਵੀ ਆਪਣੇ ਟਾਈਮ ਸਿਰ ਹੋਏਗੀ ਤੇ ਗਰਮੀ ਵੀ ਘੱਟ ਪਏਗੀ।
ਹੂੰ ਹੂੰ
ਸੋ ਇਹ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਰਿਲੇਟਡ ਨੇ।
ਹੂੰ
ਬਾਕੀ ਰਹਿ ਗਿਆ ਚਾਲੀ ਤੋਂ ਉੱਪਰ ਟੈਂਪਰੇਚਰ ਜਾਣ ਦਾ ਗੱਲ, ਕਿ ਜਦੋਂ ਟੈਂਪਰੇਚਰ ਚਾਲੀ ਤੋਂ ਉੱਪਰ ਚਲਾ ਜਾਏ ਤੇ ਸਰਕਾਰਾਂ ਵੱਲੋਂ ਸਕੂਲਾਂ ਦੇ ਟਾਈਮਿੰਗ ਨੂੰ ਥੋੜਾ ਜਲਦੀ ਕਰ ਲਿਆ ਜਾਂਦਾ, ਦੁਪਹਿਰੇ ਜਲਦੀ ਛੁੱਟੀ ਦੇ ਦਿੱਤੀ ਜਾਂਦੀ ਹੈ ਤਾਂ ਕਿ ਸਿਖਰ ਦੁਪਹਿਰ ਲੋਕਾਂ ਨੂੰ ਬਾਹਰ ਨਾ ਕੱਟਣੀ ਪਏ।
ਹੂੰ ਸੋ ਬਾਕੀ ਜਿਵੇਂ ਹੁਣ ਸ਼ੁਰੂਆਤ ਹੈਗੀ ਹੈ, ਸ਼ੁਰੂਆਤ ਦੇ ਦਿਨਾਂ ਵਿੱਚ ਹੀ ਚਾਲੀ ਤੋਂ ਉੱਪਰ ਟੈਂਪਰੇਚਰ ਚੱਲ ਰਿਹਾ ਹੈਗਾ, ਲੂ ਹੋ ਗਿਆ ਜਾਂ ਫਿਰ ਕਈ ਤਰ੍ਹਾਂ ਦੀਆਂ ਹੋਰ ਵੀ ਦਿੱਕਤਾਂ ਆਉਂਦੀਆਂ ਨੇ, ਇਸ ਤੋਂ ਕੀ ਬਚਣ ਦੇ ਉਪਾਅ, ਖਾਸ ਕਰਕੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਕਾਫੀ ਦਿੱਕਤ ਹੁੰਦੀ ਹੈ?
ਦੇਖੋ, ਬਹੁਤ ਬਿਲਕੁਲ ਤੁਸੀਂ ਸਹੀ ਗੱਲ ਕੀਤੀ ਹੈ। ਉੱਦਾਂ ਹੀ ਮੈਂ ਤੁਹਾਨੂੰ ਕਿਹਾ ਵੀ ਸਰਕਾਰਾਂ ਟਾਈਮਿੰਗ ਵੀ ਚੇਂਜ ਕਰ ਦਿੰਦੀਆਂ, ਸ਼ਿਫਟਾਂ ਵਾਲੇ ਸਕੂਲ ਵੀ ਸਵੇਰੇ ਹੋ ਜਾਂਦੇ ਨੇ, ਬੜਾ ਕੁਝ ਸਰਕਾਰਾਂ ਵੀ ਬਹੁਤ ਪ੍ਰਯਾਸ ਕਰਦੀਆਂ ਨੇ, ਲੇਕਿਨ ਐਜ਼ ਏ ਹੋਲ ਇਨਸਾਨ ਨੂੰ ਖੁਦ ਹੀ ਮਿਹਨਤ ਕਰਨੀ ਪਏਗੀ। ਆਪਣਾ ਮਦਦਗਾਰ ਅਸੀਂ ਖੁਦ ਹੀ ਬਣ ਸਕਦੇ ਹਾਂ।
ਸੋ ਉਹਦੇ 'ਚ ਇਹ ਹੈ ਕਿ ਪਹਿਲੀ ਗੱਲ ਤਾਂ ਜਿਹੜਾ ਲੂ ਵਾਲਾ ਟਾਈਮ ਹੈ, ਗਿਆਰਾਂ ਤੋਂ ਲੈ ਕੇ ਚਾਰ ਵਜੇ ਤੱਕ ਕੋਸ਼ਿਸ਼ ਕੀਤੀ ਜਾਏ ਕਿ ਬਜ਼ੁਰਗ ਔਰ ਬੱਚੇ ਘਰ ਦੇ ਅੰਦਰ ਰਹਿਣ।
ਹੂੰ
ਦੇਖੋ, ਜਦੋਂ ਪਹਿਲਾਂ, ਅੱਜ ਤਾਂ ਏਸੀ ਆ ਗਏ ਨੇ, ਜਦੋਂ ਏਸੀ ਜਾਂ ਕੂਲਰ ਨਹੀਂ ਹੁੰਦੇ ਸੀ ਤਾਂ ਲੋਕ ਕੀ ਕਰਦੇ ਸੀ, ਕਿੱਦਾਂ ਬਚਦੇ ਸੀ?
ਹੂੰ ਹੂੰ
ਲੋਕ ਰਾਤ ਨੂੰ ਚੱਦਰ ਗਿੱਲੀ ਕਰ ਲੈਂਦੇ ਸੀ ਤੇ ਉੱਤੇ ਵੀ ਗਿੱਲੀ ਚੱਦਰ ਲੈ ਲੈਂਦੇ ਸੀ ਤੇ ਸੌਂ ਜਾਂਦੇ ਸੀ ਬਾਹਰ ਵਿਹੜੇ 'ਚ, ਬਰਾਮਦੇ 'ਚ, ਤਾਂ ਕਿ ਤਾਜ਼ੀ ਹਵਾ ਆ ਜਾਏ ਤੇ ਉਹ ਚੱਦਰ ਗਿੱਲੀ 'ਚੋਂ ਛਣ ਕੇ ਆਏ ਤੇ ਏਸੀ ਆਪਣੇ ਆਪ ਪਰਮਾਤਮਾ ਦਾ ਬਣਿਆ ਏਸੀ ਮਿਲਦਾ ਸੀ।
ਹੂੰ ਹੂੰ ਜੀ ਜੀ।
ਸੋ ਕੁਛ ਐਦਾਂ ਦੇ ਹੁਣ ਦੇਖੋ, ਅਸੀਂ ਐਨਵਾਇਰਮੈਂਟ ਸੇਫ ਬਿਲਡਿੰਗਸ ਹੈ, ਐਨਵਾਇਰਮੈਂਟ ਫਰੈਂਡਲੀ ਬਿਲਡਿੰਗਸ ਬਣਾ ਸਕਦੇ ਹਾਂ, ਜਿਹਦੇ 'ਚ ਹਵਾ ਵੀ ਤਾਜ਼ੀ ਰਹਿੰਦੀ ਰਹੇ।
ਹੂੰ
ਮੈਂ ਹਵਾ ਮਹਿਲ ਦਾ ਐਗਜ਼ਾਮਪਲ ਦਿਆਂਗਾ ਜੈਪੁਰ 'ਚ, ਉਹ ਇਸ ਤਰੀਕੇ ਨਾਲ ਬਣਿਆ, ਉਹ ਪੂਰਾ ਕ੍ਰਾਸ ਸੈਕਸ਼ਨ ਹੁੰਦਾ ਹਵਾ ਦਾ, ਉੱਥੇ ਹਵਾ ਕਦੀ ਰੁਕਦੀ ਨਹੀਂ।
ਹੂੰ
ਜਿੱਧਰੋਂ ਹਵਾ ਦਾ ਵਿਹਾਰ ਹੋਵੇ, ਜਿੱਧਰੋਂ ਹਵਾ ਨੇ ਵਗਣਾ ਹੈ, ਉਧਰੋਂ ਐਂਟਰੀ ਉਹਦੀ ਰੱਖੀ ਜਾਂਦੀ ਹੈ, ਦੂਜੇ ਪਾਸੇ ਕ੍ਰਾਸ ਖੋਲ੍ਹ ਦਿੱਤਾ ਜਾਂਦਾ ਹੈ, ਔਰ ਇੰਨੀ ਤੇਜ਼ ਹਵਾ ਚੱਲਦੀ ਹੈ ਤੇ ਏਸੀ ਪੱਖੇ ਦੀ ਲੋੜ ਹੀ ਨਹੀਂ ਪੈਂਦੀ।
ਹੂੰ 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 ਪਰ ਅੱਜ ਜਿਹੜਾ ਮਨੁੱਖ ਹੈਗਾ ਉਹ ਆਪਣੀ ਸੁੱਖ ਸਹੂਲਤ ਨੂੰ ਲੈ ਕੇ ਏਸੀ ਤਾਂ ਲਾ ਲੈਂਦਾ, ਆਪ ਤਾਂ ਠੰਡ ਦੇ ਵਿੱਚ ਜਿਵੇਂ ਕਿ ਮਾਹੌਲ ਦੇ ਵਿੱਚ ਰਹਿੰਦਾ, ਪਰ ਇਸ ਦਾ ਵਾਤਾਵਰਨ ਤੇ ਕਿਸ ਕਦਰ ਇਫੈਕਟ ਪੈਂਦਾ?
ਦੇਖੋ, ਜਦੋਂ ਅਸੀਂ ਏਸੀ ਲਗਾਉਂਦੇ ਹਾਂ, ਅਸੀਂ ਅੰਦਰ ਤਾਂ ਕੂਲ ਕਰ ਲੈਂਦੇ ਹਾਂ, ਡਿਜ਼ਾਇਰਡ ਕੂਲਿੰਗ ਆ ਜਾਂਦੀ ਹੈ, ਲੇਕਿਨ ਉਹਦਾ ਸਿਹਤ 'ਤੇ ਨੁਕਸਾਨ ਹੈ, ਪਹਿਲੀ ਗੱਲ।
ਹੂੰ ਹੂੰ ਜੀ।
ਅਤੇ ਦੂਜਾ, ਜਿਹੜਾ ਅਸੀਂ ਬਾਹਰ ਗਰਮੀ ਸੁੱਟ ਰਹੇ ਹਾਂ, ਉਹ ਵੀ ਸਾਡੇ 'ਤੇ ਹੀ ਮਾਰ ਕਰੇਗੀ।
ਹੂੰ ਹੂੰ
ਅਲਟੀਮੇਟਲੀ ਉਹ ਗਰਮੀ ਕਿੱਥੇ ਜਾਏਗੀ? ਉਹ ਐਨਵਾਇਰਮੈਂਟ 'ਚ ਹੀ ਆਏਗੀ ਨਾ ਜੀ।
ਜੀ ਜੀ।
ਘਰ ਵੀ ਏਸੀ, ਅੰਦਰ ਵੀ ਏਸੀ, ਜਦੋਂ ਦੋ ਮਿੰਟ ਲਈ ਇਹੋ ਜਿਹਾ ਬੰਦਾ ਬਾਹਰ ਨਿਕਲਦਾ ਤਾਂ ਗਰਮ ਸਰਦ ਹੋ ਕੇ ਬਿਮਾਰ ਪੈ ਜਾਂਦਾ।
ਹੂੰ
ਇਹ ਬਹੁਤ ਵੱਡੀ ਮੁਸ਼ਕਿਲ ਹੈ।
ਹੂੰ
ਅੱਜ ਦੀ ਡੇਟ 'ਚ ਹਸਪਤਾਲਾਂ 'ਚ ਬੁਖਾਰ ਦੇ ਮਰੀਜ਼ਾਂ ਦੀ, ਜ਼ੁਕਾਮ ਦੇ ਮਰੀਜ਼ਾਂ ਦੀ ਅਤੇ ਡਾਇਰੀਆ, ਲੂਜ਼ ਮੋਸ਼ਨ ਦੇ ਮਰੀਜ਼ਾਂ ਦੀ ਲਾਈਨ ਲੱਗਣੀ ਸ਼ੁਰੂ ਹੋ ਗਈ ਹੈ। ਉਹਦਾ ਕਾਰਨ ਇਹੀ ਹੈ, ਗਰਮ ਸਰਦ ਹੋਣਾ, ਗਰਮੀ ਬੜੀ ਲੱਗਦੀ ਹੈ।
ਹੂੰ
ਅਤੇ ਇਹ ਦੇਖੋ, ਅਸੀਂ ਚਿਲਡ ਪਾਣੀ ਪੀਂਦੇ ਹਾਂ ਬਰਫ਼ ਵਾਲਾ, ਹਾਲਾਂਕਿ ਉਹਦੇ ਨਾਲ ਪਿਆਸ ਕਦੀ ਨਹੀਂ ਮੁੱਕਦੀ।
ਹੂੰ ਹੂੰ
ਜਿਹੜੀ ਪਿਆਸ ਠੰਡੇ ਘੜੇ ਦੇ ਠੰਡੇ ਪਾਣੀ ਨਾਲ ਜਾਂ ਸੁਰਾਹੀ ਦੇ ਠੰਡੇ ਪਾਣੀ ਨਾਲ ਮੁੱਕ ਸਕਦੀ ਹੈ, ਤਲਬ ਜਿਹੜੀ ਪਿਆਸ ਹੈ, ਉਹ ਜਿਹੜੀ ਉਹਦੀ ਤ੍ਰਿਪਤੀ ਹੁੰਦੀ ਹੈ, ਉਹ ਤ੍ਰਿਪਤੀ ਫਰਿੱਜ ਦਾ ਪਾਣੀ ਕਦੇ ਨਹੀਂ ਕਰ ਸਕਦਾ।
ਹੂੰ ਹੂੰ
ਫਰਿੱਜ ਦੇ ਪਾਣੀ ਨੇ ਨੁਕਸਾਨ ਕਰਨਾ ਔਰ ਪਿਆਸ ਨੂੰ ਹੋਰ ਵਧਾਉਣਾ।
ਹੂੰ ਹੂੰ
ਸੋ ਇਹੋ ਜਿਹੀਆਂ ਗੱਲਾਂ ਦਾ ਖਿਆਲ ਰੱਖ ਕੇ ਸਰੀਰ 'ਚ ਪਾਣੀ ਅਤੇ ਇਲੈਕਟ੍ਰੋਲਾਈਟ, ਸੋਡੀਅਮ ਅਤੇ ਪੋਟਾਸ਼ੀਅਮ, ਇਲੈਕਟ੍ਰੋਲਾਈਟ ਆਉਂਦਾ ਨਮਕ ਅਤੇ ਚੀਨੀ, ਇਹ ਤਿੰਨ ਚੀਜ਼ਾਂ ਦਾ ਘੋਲ ਅਸੀਂ ਬਣਾ ਕੇ ਲੈਂਦੇ ਰਹੀਏ।
ਹੂੰ
ਅਤੇ ਕੁਦਰਤੀ ਸੂ ਜਿਹੜੇ ਠੰਡੇ ਨੇ, ਉਹਦੇ ਸੱਤੂ ਹੈ, ਗੂੰਦ ਕਤੀਰਾ ਹੈ, ਇਹ ਦੋ ਚੀਜ਼ਾਂ ਸਾਡੇ ਆਯੁਰਵੇਦ 'ਚ ਮੈਂਸ਼ਨਡ ਨੇ। ਜੇ ਤੁਸੀਂ ਸੱਤੂ ਅਤੇ ਗੂੰਦ ਕਤੀਰਾ ਲਗਾਤਾਰ ਇਸਤੇਮਾਲ ਕਰਦੇ ਰਹੋ ਗਰਮੀਆਂ 'ਚ, ਤਾਂ ਤੁਹਾਨੂੰ ਮਤਲਬ ਜੇ ਬਾਹਰ ਟੈਂਪਰੇਚਰ ਚਾਲੀ ਹੈ, ਪੰਤਾਲੀ ਹੈ, ਤੁਹਾਨੂੰ ਤੰਗ ਨਹੀਂ ਕਰੇਗਾ।
ਸੋ ਪਹਿਲਾਂ ਦੇ ਦੌਰ ਦੇ ਵਿੱਚ ਹੁੰਦਾ ਸੀ ਕਿ ਇਨਸਾਨ ਨਾ ਰਾਤ ਨੂੰ ਖੁੱਲ੍ਹੇ ਦੇ ਵਿੱਚ ਸੋ ਜਾਂਦੇ ਹੁੰਦੇ ਸੀ, ਮੰਜੇ ਡਾਹਣੇ, ਪੇੜ ਦੇ ਹੇਠ ਸੋ ਜਾਣਾ ਜਾਂ ਆਸ ਖੁੱਲ੍ਹੇ ਅਸਮਾਨ ਹੇਠ ਸੋ ਜਾਣਾ। ਪਰ ਅੱਜ ਦਾ ਜਿਹੜਾ ਦੌਰ ਹੈਗਾ ਕਿ ਲੋਕ ਘਰਾਂ ਦੇ ਵਿੱਚ ਏਸੀ ਲਾ ਕੇ ਸੋਣਾ ਜ਼ਿਆਦਾ ਪਸੰਦ ਕਰਦੇ ਨੇ। ਪਹਿਲਾਂ ਤਾਂ ਜਿਹੜੇ ਲੋਕ ਨੇ ਵਧੀਆ ਜ਼ਿੰਦਗੀ, ਨਰੋਈ ਜ਼ਿੰਦਗੀ ਜਿੰਦੇ ਸਨ, ਪਰ ਹੁਣ ਜ਼ਿਆਦਾਤਰ ਜਿਹੜੇ ਲੋਕ ਨੇ ਬਿਮਾਰੀਆਂ ਵਿੱਚ ਘਿਰੇ ਹੋਏ ਨੇ।
ਦੇਖੋ, ਜਦੋਂ ਤੁਸੀਂ ਏਸੀ 'ਚ ਸੌਂ ਕੇ ਸਵੇਰੇ ਉੱਠਦੇ ਹੋ ਤਾਂ ਮਸਲ ਆਕੜ ਜਾਂਦੇ ਨੇ, ਮਸਲ 'ਚ ਏਕ ਹੁੰਦੀ, ਦਰਦ ਹੁੰਦੀ ਹੈ। ਇੰਨਾ ਸੌਖਾਵਾਂ ਮੌਸਮ ਨਹੀਂ ਹੁੰਦਾ। ਔਰ ਅੱਜ ਕੱਲ੍ਹ ਮੈਂ ਦੇਖਿਆ ਜਿਹੜੇ ਯੰਗ ਬੱਚੇ ਨੇ, ਉਹ ਸੋਲਾਂ, ਸਤਾਰਾਂ, ਅਠਾਰਾਂ ਟੈਂਪਰੇਚਰ ਕਰਕੇ ਖੜੇ ਹੁੰਦੇ ਨੇ।
ਹੂੰ
ਉਹ ਤਾਂ ਬਾਈ, ਚੌਵੀ, ਮੇਰੇ ਵਰਗਾ ਤਾਂ ਚਲੋ ਜੇ ਏਸੀ ਲਾਏਗਾ ਵੀ ਤਾਂ ਪੱਚੀ, ਛੱਬੀ ਰੱਖੇਗਾ। ਅੱਜ ਕੱਲ੍ਹ ਤਾਂ ਅਠਾਰਾਂ ਵਾਲੇ ਆ ਤੇ ਕੰਬਲ ਲੈ ਕੇ ਸੌਂਦੇ ਨੇ, which is very bad.
ਹੂੰ
ਸੋ ਇਹ ਤਾਂ ਦੇਖੋ ਇਨਸਾਨ ਨੂੰ ਖੁਦ ਹੀ ਸਮਝ ਆਣਾ ਪਏਗਾ।
ਹੂੰ ਹੂੰ
ਏਸੀ ਮੌਸਮ ਸਾਰੇ ਕਮਰੇ ਦੀ ਨਮੀ ਕੱਢ ਲੈਂਦਾ, ਬਾਹਰ ਨੂੰ ਸੁੱਟ ਦਿੰਦਾ, ਡਰਾਈਨੈਸ ਹੋ ਜਾਂਦੀ ਹੈ।
ਹੂੰ ਜੀ।
ਸੋ ਇਹ ਗੱਲਾਂ, ਇਹ ਕੂਲਿੰਗ, ਅਸੀਂ ਕੰਫਰਟ ਤਾਂ ਲੈ ਲਿਆ, ਕੰਫਰਟ ਜ਼ੋਨ 'ਚ ਆ ਗਏ, ਲੇਕਿਨ ਸਿਹਤ ਲਈ ਇਹ ਚੰਗੀਆਂ ਨਹੀਂ।
ਕੁਝ ਖਾਸ ਐਡਵਾਈਜ਼ਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੋਗੇ?
ਬਿਲਕੁਲ ਜੀ, ਜਦੋਂ ਵੀ ਘਰੋਂ ਨਿਕਲਣਾ ਗਰਮੀਆਂ 'ਚ ਤਾਂ ਖੂਬ ਸਾਰਾ ਪਹਿਲਾਂ ਪਾਣੀ ਪੀ ਕੇ ਨਿਕਲੋ ਔਰ ਪਾਣੀ ਆਪਣੇ ਨਾਲ ਲੈ ਕੇ ਜਾਓ। ਬਾਹਰੋਂ ਪਾਣੀ ਔਰ ਸਲਾਦ ਕੱਚਾ ਇਹ ਬਿਲਕੁਲ ਨਹੀਂ ਖਾਣਾ, ਕਿਉਂਕਿ ਬਾਹਰਲੀਆਂ ਚੀਜ਼ਾਂ ਜੇ ਖਾਓਗੇ, ਬਾਹਰ ਦਾ ਕੱਚਾ ਸਲਾਦ ਗੰਦੇ ਪਾਣੀ ਨਾਲ ਧੁਲਿਆ ਹੋ ਸਕਦਾ ਔਰ ਉਹ ਨੁਕਸਾਨ ਕਰੇਗਾ, ਔਰ ਬਾਹਰਲਾ ਪਾਣੀ ਕਿੰਨਾ ਕੁ ਸਾਫ਼ ਹੈ ਉਹਦਾ ਸਾਨੂੰ ਪਤਾ ਨਹੀਂ।
ਹੂੰ
ਇਸ ਲਈ ਗਰਮੀਆਂ 'ਚ ਸਾਨੂੰ ਡਾਇਰੀਆ ਤੋਂ ਬਚਣ ਵਾਸਤੇ, ਬਿਮਾਰੀ ਤੋਂ ਬਚਣ ਵਾਸਤੇ ਬਚਣਾ ਚਾਹੀਦਾ। ਔਰ ਇੱਕ ਹੋਰ ਖਿਆਲ ਕਰਨਾ ਚਾਹੀਦਾ, ਜਿੱਥੇ ਸੀਵਰ ਦੀ ਲਾਈਨ ਤੇ ਪਾਣੀ ਦੀ ਲਾਈਨ ਇਕੱਠੀਆਂ ਹੋਣ, ਉੱਥੇ ਹੈਜ਼ਾ ਫੈਲਣ ਦਾ ਖਤਰਾ ਹੁੰਦਾ ਹੈ। ਇਹ ਖਾਸ ਕਰ ਹਾਈਜੀਨ ਮੇਨਟੇਨ ਕਰਨ ਵਾਲੀ ਗੱਲ ਹੈ।
ਹੂੰ
ਇਸ ਮਾਮਲੇ 'ਚ ਸਰਕਾਰਾਂ ਨੂੰ ਬਹੁਤ ਜ਼ਿਆਦਾ ਖਿਆਲ ਰੱਖਣਾ ਪਏਗਾ ਤੇ ਇਸ ਤੋਂ ਬਚਾ ਬਚਾਵ ਰੱਖਣਾ ਪਏਗਾ। ਇਹ ਸਾਰੀਆਂ ਗੱਲਾਂ ਦਾ ਖਿਆਲ ਰੱਖਣਾ।
ਹੂੰ
ਤੇ ਮੈਂ ਤੁਹਾਨੂੰ ਬਾਰ-ਬਾਰ ਦੱਸਿਆ, ਸਰੀਰ 'ਚ ਕਦੀ ਨਮਕ ਔਰ ਪਾਣੀ, ਓ ਆਰ ਐਸ ਦਾ ਪੈਕੇਟ ਇੱਕ ਪਰਮਾਨੈਂਟ ਆਪਣੀ ਜੇਬ 'ਚ ਰੱਖੋ ਸਾਰੇ।
ਜੀ।
ਜਿੱਥੇ ਤੁਹਾਨੂੰ ਲੱਗੇ ਕਿ ਕੁਝ ਕਮੀ ਹੈ, ਓ ਆਰ ਐਸ ਦਾ ਇੱਕ ਚਮਚ ਸੁੱਕਾ ਵੀ ਖਾ ਲੋਗੇ ਤਾਂ ਵੀ ਬਚ ਜਾਓਗੇ।
ਹੂੰ
ਤੇ ਨਾਲ ਨਾਲ ਦੇਖੋ, ਜਿੰਨੇ ਵੀ ਸਾਡੇ ਬਜ਼ੁਰਗ ਸੀ, ਅੱਜ ਤੋਂ ਪੰਜਾਹ ਸਾਲ ਪਹਿਲਾਂ ਘਰੋਂ ਨਿਕਲਣ ਲੱਗਿਆ ਹਰ ਬੰਦਾ ਸਿਰ ਤੇ ਪਗੜੀ ਹੁੰਦੀ ਸੀ, ਇਹਨੂੰ ਸ਼ਾਨ ਮੰਨਿਆ ਜਾਂਦਾ ਸੀ ਭਾਰਤ ਦੀ।
ਹੂੰ ਹੂੰ
ਔਰ ਇਸ ਇੱਥੇ ਨਹੀਂ ਹੁੰਦੀ ਸੀ, ਦੁਨੀਆ ਦੇ ਹਰ ਈਰਾਨ, ਜਿੱਥੇ ਰੇਗਿਸਤਾਨ ਨੇ, ਜਿੱਥੇ ਗਰਮੀਆਂ ਨੇ, ਰਾਜਸਥਾਨ, ਈਰਾਨ, ਸਾਰੀ ਜਗ੍ਹਾ ਅਲੱਗ-ਅਲੱਗ ਤਰ੍ਹਾਂ ਦੇ ਹੈਟ ਨੇ।
ਹੂੰ
ਲੋਕਾਂ ਦੇ ਹੈਟ ਇੰਨੇ ਇੰਨੇ ਲੰਬੇ ਵਾਲੇ ਹੁੰਦੇ ਨੇ, ਤਾਂ ਕਿ ਇਹ ਸਾਰਾ ਇੱਥੇ ਜਿਹਦਾ ਸਿਰ ਠੰਡਾ ਰਹਿ ਗਿਆ ਉਹਨੂੰ ਮੌਜ ਹੈ।
ਹੂੰ ਹੂੰ ਹੂੰ
ਜਬ ਸਿਰ ਠੰਡਾ ਪੇਟ ਗਰਮ, ਇਹ ਆਯੁਰਵੇਦ ਦੇ ਨਿਸ਼ਾਨ ਨੇ, ਤੇ ਬਿਮਾਰੀ ਦੂਰ।
ਜੀ। ਹੂੰ
ਸੋ ਇਹ ਤੇ ਇਨਸਾਨ ਨੂੰ ਪੁਰਾਣੀਆਂ ਆਯੁਰਵੇਦ ਦੀਆਂ ਗੱਲਾਂ ਮੰਨਣੀਆਂ ਪੈਣੀਆਂ, ਕੁਦਰਤ ਦੇ ਨੇੜੇ ਰਹਿਣਾ ਪੈਣਾ। ਹੁਣ ਦੇਖੋ, ਕਈ ਫਰੂਟ ਐਸੇ ਨੇ ਜਿਨ੍ਹਾਂ 'ਚ ਪਾਣੀ ਪਾਣੀ ਹੈ। ਪਰਮਾਤਮਾ ਜਿਹੜਾ ਵੀ ਫਰੂਟ ਬਣਾਉਂਦਾ ਮੌਸਮ ਦੇ ਹਿਸਾਬ ਨਾਲ ਹੈ।
ਹੂੰ
ਅੱਜ ਦੀ ਡੇਟ 'ਚ ਤਰਬੂਜ ਹੈ, ਖੀਰਾ ਹੈ ਤੇ ਆਪਣਾ ਕੱਕੜੀ ਤਰ ਹੈ ਤੇ ਖਰਬੂਜ, ਤਰਬੂਜਾ, ਇਹ ਸਾਰੇ ਪਾਣੀ ਵਾਲੇ ਫਰੂਟ ਨੇ। ਇਹ ਇਸੇ ਲਈ ਗਰਮੀ 'ਚ ਹੁੰਦੇ ਨੇ।
ਹੂੰ
ਅੰਬ ਤਾਂ ਰਾਜਾ ਹੈ ਮੌਸਮ ਦਾ, ਇਸ ਮੌਸਮ ਦਾ।
ਜੀ।
ਤੋ ਇਹਨਾਂ ਸਾਰਿਆਂ ਫਰੂਟ ਤੇ ਆਪਣਾ ਸੱਤੂ ਤੇ ਗੂੰਦ ਕਤੀਰਾ, ਇਹ ਸਾਰਾ ਕੁਝ ਤੁਸੀਂ ਲਗਾਤਾਰ ਮੌਸਮ 'ਚ, ਪੂਰੇ ਮੌਸਮ 'ਚ ਲੈਂਦੇ ਰਹਿਣਾ ਤੇ ਆਪਣਾ ਇਹਤਿਆਤ ਵਰਤਣਾ ਤੇ ਬਿਲਕੁਲ ਸਵਸਥ ਰਹਿ ਸਕਦੇ ਹੋ।
ਹੂੰ ਜੀ, ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਵਾਕਈ ਇਹ ਬੇਹੱਦ ਖਾਸ ਜਾਣਕਾਰੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸ਼ੁਰੂਆਤੀ ਮੌਸਮ ਦੇ ਵਿੱਚ ਹੀ ਟੈਂਪਰੇਚਰ ਚਾਲੀ ਪਲੱਸ ਚੱਲ ਰਿਹਾ ਹੈਗਾ, ਤੇ ਅਜਿਹੇ ਦੇ ਵਿੱਚ ਬਜ਼ੁਰਗਾਂ ਨੂੰ, ਬੱਚਿਆਂ ਨੂੰ ਅਤੇ ਹੋਰ ਜਿਹੜੇ ਕਿ ਲੋਕ ਹੈਗੇ ਨੇ ਉਹਨਾਂ ਨੂੰ ਦਿੱਕਤ ਨਾ ਆਵੇ। ਸੋ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਦੇ ਉੱਪਰ ਗੌਰ ਜ਼ਰੂਰ ਕਰਿਓ ਤਾਂ ਕਿ ਤੁਹਾਡੀ ਸਿਹਤ ਨੂੰ ਕੋਈ ਨੁਕਸਾਨ ਨਾ ਹੋਵੇ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।